ਹਲਕਾ ਅਜਨਾਲਾ 'ਚ ਰਾਵੀ ਦਰਿਆ ਤੇ ਭਿਆਨਕ ਹੜ੍ਹ ਦੀ ਮਾਰ ਝੱਲ ਰਹੇ ਹੜ੍ਹ ਪੀੜਤਾਂ ਦੀ ਸਾਰ ਸੁਧ ਲੈਣ ਅਤੇ ਰਾਹਤ ਸਮੱਗਰੀ ਦੀ ਪੁੱਜਤਾ ਕਰਨ ਲਈ ਗੁਰਦੁਆਰਾ ਸੰਗਤ ਸਾਹਿਬ ਰਣਜੀਤ ਵਿਹਾਰ ਲੋਹਾਰਕਾ ਰੋਡ ਅੰਮ੍ਰਿਤਸਰ ਦੀਆਂ ਸੰਗਤਾਂ ਵੱਲੋਂ ਤਿੰਨ ਟਰਾਲੀਆਂ ਰੋਜ਼ਾਨਾ ਰਸੋਈ ਦੀ ਵਰਤੋਂ ਵਿੱਚ ਆਉਣ ਵਾਲਾ ਸੁੱਕਾ ਰਾਸ਼ਨ, ਲੰਗਰ ਅਤੇ ਪਾਣੀ ਦੀਆਂ ਬੋਤਲਾਂ ਦੇ ਨਾਲ-ਨਾਲ ਦਵਾਈਆਂ, ਕੱਪੜੇ ਅਤੇ ਹੋਰ ਜ਼ਰੂਰੀ ਵਸਤੂਆਂ ਪੰਜਾਬ ਦੀ ਸੁੱਖ ਸ਼ਾਂਤੀ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਉਪਰੰਤ ਰਵਾਨਾ ਕੀਤੀਆਂ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਜਨਰਲ ਸਕੱਤਰ ਨਿਰਮਲ ਸਿੰਘ ਆਨੰਦ ਨੇ ਦੱਸਿਆ ਕਿ ਉਹਨਾਂ ਵੱਲੋਂ ਰੋੜੇਵਾਲ, ਧੰਗਾਈ, ਛੰਨਾ, ਗਿੱਲਾਂਵਾਲੀ ਆਦਿ ਪਿੰਡ ਜੋ ਧੁੱਸੀ ਦੇ ਬਿਲਕੁਲ ਨਜ਼ਦੀਕ ਹਨ ਅਤੇ ਇਹ ਪਿੰਡ ਧੁੱਸੀ ਨਾਲ ਲੱਗਦੇ ਹੋਣ ਕਾਰਨ ਇਹ ਪਿੰਡ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਹਨ। ਰਸਤੇ ਖਰਾਬ ਹੋਣ ਕਾਰਨ ਇਹਨਾਂ ਪਿੰਡਾਂ ਤੱਕ ਪਹੁੰਚ ਕਰਨੀ ਮੁਸ਼ਕਲ ਸੀ, ਜਿਸ ਕਾਰਨ ਇੱਥੋਂ ਦੇ ਲੋਕਾਂ ਤੱਕ ਰਾਹਤ ਸਮੱਗਰੀ ਨਹੀਂ ਪਹੁੰਚੀ ਤੇ ਅੱਜ ਗੁਰਦੁਆਰਾ ਸੰਗਤ ਸਾਹਿਬ ਰਣਜੀਤ ਵਿਹਾਰ ਦੀਆਂ ਸੰਗਤਾਂ ਨੂੰ ਫੌਜੀ ਜਵਾਨਾਂ ਵੱਲੋਂ ਦੱਸੇ ਜਾਣ ਤੇ ਸੰਗਤਾਂ ਵੱਲੋਂ ਪਹੁੰਚ ਕੀਤੀ ਗਈ ਹੈ ਤੇ ਰਾਹਤ ਸਮੱਗਰੀ ਵੰਡੀ ਗਈ ਹੈ। ਇਸ ਮੌਕੇ ਨਿਰਮਲ ਸਿੰਘ ਆਨੰਦ ਤੋਂ ਇਲਾਵਾ ਕੁਲਦੀਪ ਸਿੰਘ ਢਿੱਲੋਂ, ਮੁਖਤਿਆਰ ਸਿੰਘ ਗੁਰੂ ਨਾਨਕ ਡੇਅਰੀ ਵਾਲੇ, ਬਲਜੀਤ ਸਿੰਘ ਰਾਜੂ ਢਿੱਲੋਂ, ਧਰਮਿੰਦਰ ਸਿੰਘ ਚੀਨਾ, ਬਾਬਾ ਸੁਖਦੇਵ ਸਿੰਘ ਮੁਰਾਦਪੁਰ, ਲਵਪ੍ਰੀਤ ਸਿੰਘ ਬਾਠ, ਜਸਵਿੰਦਰ ਜੱਸ, ਪਰਮਜੀਤ ਕੌਰ ਰਾਏ, ਦਵਿੰਦਰ ਕੌਰ, ਰਾਜ ਕੌਰ, ਦਰਸ਼ਨ ਕੌਰ, ਹਰਮਨਦੀਪ ਸਿੰਘ, ਪਾਰਸਦੀਪ ਸਿੰਘ, ਸੌਰਵ ਕਵਲ, ਤੇਜਵੀਰ, ਮੈਨੇਜਰ ਕਸ਼ਮੀਰ ਸਿੰਘ, ਜਸਬੀਰ ਸਿੰਘ, ਗੁਰਸਰਤਾਜ ਸਿੰਘ, ਦਿਲਪ੍ਰੀਤ ਸਿੰਘ, ਦਪਿੰਦਰ ਸਿੰਘ, ਗੁਰਮਨ ਢਿੱਲੋਂ, ਅਰਜਨ ਬਾਲੀ, ਦਮਨਪ੍ਰੀਤ ਸਿੰਘ, ਐਸ਼ਲੀਨ ਕੌਰ ਨੇ ਵੀ ਸਮੱਗਰੀ ਵੰਡਣ ਵਿੱਚ ਆਪਣਾ ਯੋਗਦਾਨ ਪਾਇਆ।
ਅੱਜ ਅਸੀਂ ਅੰਮ੍ਰਿਤਸਰ ਲੋਹਾਰਕਾ ਰੋਡ ਗੁਰਦੁਆਰਾ ਸੰਗਤ ਸਾਹਿਬ ਤੋਂ ਸਾਰੀ ਸੰਗਤ ਦੇ ਸਹਿਯੋਗ ਨਾਲ ਬਾਰਡਰ ਦੇ ਪਿੰਡਾਂ ਤੇ ਧੁੱਸੀਓਂ ਪਾਰ ਇੱਥੇ ਅਸੀਂ ਆਏ ਆ। ਪਿੰਡ ਰੂੜੇਵਾਲ, ਧੰਗਾਈ, ਛੰਨਾ, ਗਿੱਲਾਂਵਾਲੀ ਤੇ ਕੋਟ ਰਜਾਦਾ, ਸੂਪੀਆਂ, ਗੱਗੋਮਾਹਲ, ਇੱਧਰੋਂ ਦੀ ਅਸੀਂ ਸਾਰੇ ਆ ਕੇ ਇੱਥੇ ਵੇਖੋ ਸਾਰੀ ਸੰਗਤ, ਜਿੱਥੇ ਇਹਨਾਂ ਨੇ ਸਾਨੂੰ ਪਿੰਡ ਵਾਲਿਆਂ ਨੇ ਦੱਸਿਆ ਵੀ ਇੱਥੇ ਅਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ। ਇੱਥੇ ਅੱਠ ਅੱਠ ਦਸ ਦਸ ਫੁੱਟ ਪਾਣੀ ਸੀ, ਜਿਹੜਾ ਪਾਣੀ ਤੇ ਉਤਰ ਗਿਆ, ਪਰ ਹਾਲਾਤ ਜਿਹੜੇ ਨੇ ਉਹ ਪਹਿਲਾਂ ਨਾਲੋਂ ਮਾੜੇ ਹੋ ਗਏ ਆ। ਇਸ ਕਰਕੇ ਇਹਨਾਂ ਦੇ ਵਿੱਚ ਬਣਿਆ ਲੰਗਰ ਤੇ ਪੈਕਟ ਜਿਹੜੇ ਆ ਅਸੀਂ ਬਣਾ ਕੇ ਲਿਆਂਦੇ ਸੀਗੇ, ਜਿਨ੍ਹਾਂ 'ਚ ਬ੍ਰੈਡ, ਬੰਦ, ਰਸ ਤੇ ਇਸੇ ਤਰ੍ਹਾਂ ਲੇਡੀ ਦਾ ਸਮਾਨ ਸੀਗਾ, ਸੈਨਟਰੀ ਨੈਪਕਿਨ ਤੇ ਬੁਰਸ਼ ਦੰਦਾਂ ਵਾਲਾ, ਬੱਚਿਆਂ ਵਾਸਤੇ ਡਾਈਪਰ, ਸੂ ਉਹਨਾਂ ਦੇ ਖਾਣ ਪੀਣ ਨੂੰ ਜੋ ਚਿਪਸ ਵਗੈਰਾ, ਉਹ ਸਾਰਾ ਕੁਝ ਅਸੀਂ ਪੈਕਟ ਬਣਾ ਕੇ ਲਿਆਏ ਸੀ, ਉਹ ਅਸੀਂ ਇਹਨਾਂ ਨੂੰ ਵੰਡੇ ਆ। ਸੁੱਕੇ ਦੁੱਧ ਦੇ ਪੈਕਟ ਵੰਡੇ ਆ। ਇਸ ਤਰ੍ਹਾਂ ਜੋ ਸੰਗਤ ਨੇ ਸਾਨੂੰ ਦਿੱਤਾ ਸੀ, ਅੱਜ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਵੰਡ ਕੇ ਸਮਾਨ ਜਿਹੜਾ, ਵੇਖੋ ਜੀ, ਚਾਰੇ ਪਾਸੇ ਵੇਖੋ ਸੰਗਤ ਹੀ ਸੰਗਤ ਆ। ਤੇ ਜਿਹੜੀ ਆ ਵੀ ਇਹ ਅੱਜ ਅਸੀਂ ਇੱਥੇ ਜਿਹੜੇ ਆਏ ਆ, ਇਹਨਾਂ ਲੋਕਾਂ ਦੇ ਵਿੱਚ ਆ ਕੇ ਪਤਾ ਲੱਗਦਾ ਵਾ ਵੀ ਪਾਣੀ ਨੇ ਕਿੰਨੀ ਮਾਰ ਮਾਰੀ ਆ। ਭਾਵੇਂ ਸਰਕਾਰਾਂ ਆਪਣੇ ਪੱਧਰ ਤੇ ਬਹੁਤ ਕੁਝ ਕਰ ਰਹੀਆਂ, ਪਰ ਅਜੇ ਵੀ ਬਹੁਤ ਕੁਝ ਕਰਨਾ ਰਹਿੰਦਾ। ਇਹਨਾਂ ਨੂੰ ਜਿੱਥੇ ਮੁਆਵਜ਼ੇ ਦੇਣੇ ਰਹਿੰਦੇ ਨੇ, ਉੱਥੇ ਜਿਹੜਾ ਵਾ ਵੀ ਇਹਨਾਂ ਦਾ। ਤੇ ਆਹ ਵੇਖੋ ਬੀਬੀ ਆਈ ਆ, ਇਹ ਦੱਸਦੀ ਵੀ ਅਜੇ ਇੱਥੇ ਕੁਝ ਪਹੁੰਚਿਆ ਨਹੀਂ। ਪਹਿਲੀ ਵਾਰੀ ਤੁਸੀਂ ਇੱਥੇ ਪਹਿਲੀ ਟਰਾਲੀਆਂ ਆਈਆਂ ਨੇ ਜਿਨ੍ਹਾਂ ਨੇ ਕੁਝ ਨਾ ਕੁਝ ਇੱਥੇ ਆ ਕੇ ਸੰਗਤ ਦੇ ਵਿੱਚ ਕੁਝ ਕੀਤਾ ਵਾ। ਤੇ ਇਸ ਕਰਕੇ ਇਹੀ ਬੇਨਤੀ ਆ, ਸ਼ਹਿਰ ਦੇ ਵਿੱਚ ਜਿਹੜੀ ਸੰਗਤ ਆ ਉਹਨਾਂ ਨੂੰ ਇਹ ਬੇਨਤੀ ਆ ਵੀ ਬਿਲਕੁਲ ਜਿਹੜੇ ਸੜਕਾਂ ਦੇ ਉੱਤੇ ਉਹਨਾਂ ਨੂੰ ਇਕੱਲਿਆਂ ਨੂੰ ਨਾ ਕੁਝ ਦਿਓ, ਬਾਰਡਰ ਪਾਰ ਆਓ, ਬਾਰਡਰ ਦੇ ਕੋਲ ਵੇਖੋ, ਤਾਰਾਂ ਦੇ ਕੋਲ ਵੇਖੋ, ਤੁਸੀਂ ਪਾਰ ਆਓ, ਦੂਰ ਦਰਾਡੇ ਪਿੰਡਾਂ ਦੇ ਵਿੱਚ ਜਾਓ। ਜਿਹੜੇ ਬਿਲਕੁਲ ਜਿਹੜੇ ਸੜਕਾਂ ਦੇ ਉੱਤੇ ਪਿੰਡ ਨੇ, ਉਹਨਾਂ ਦੇ ਵਿੱਚ ਤੇ ਬਹੁਤ ਕੁਝ ਪਹੁੰਚ ਚੁੱਕਾ, ਲੇਕਿਨ ਜਿਹੜੇ ਤੁਸੀਂ ਪਾਰ ਪਿੰਡ ਨੇ, ਜਿੱਥੇ ਵੀ ਅਜੇ ਤੱਕ ਕੋਈ ਸਹਾਇਤਾ ਨਹੀਂ ਪਹੁੰਚੀ, ਸਰਕਾਰੀ ਜਾਂ ਮਿਲਟਰੀ ਵਾਲੇ ਪਹੁੰਚਾ ਰਹੇ ਨੇ, ਲੇਕਿਨ ਇਹਨਾਂ ਕੋਲ ਅਜੇ ਅਜੇ ਵੀ ਬਹੁਤ ਇਹਨਾਂ ਕੋਲ ਕਮੀਆਂ ਨੇ ਪਹੁੰਚਣ ਦੇ ਵਿੱਚ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਵੇਖਣਾ ਚਾਹੀਦਾ ਵੀ ਜਿੱਥੇ ਚੀਜ਼ ਨਹੀਂ ਪਹੁੰਚੀ ਉੱਥੇ ਪਹੁੰਚਾਈਏ। ਤੇ ਅੱਜ ਸਾਰੀ ਸੰਗਤ ਆਈ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।